ਕਹਿੰਦਾ ਉਹਨੇ ਮੱਤ ਮਾਰਤੀ। ਜਦੋਂ ਸਹੀ ਗੱਲ ਤੋਂ ਉਲਟ ਗੱਲ ਨੂੰ ਉਹ ਮੰਨ ਲਵੇ, ਜਿਹਨੇ ਮੰਨ ਲਿਆ ਮੂਰਤੀ 'ਚ ਹੈਗਾ ਦਰਸ਼ਨ ਹੋਊਗਾ, ਉਹਦੀ ਮੱਤ ਮਾਰੀ ਗਈ। ਜਿਹਨੇ ਮੰਨ ਲਿਆ ਪੱਥਰ 'ਚੋਂ ਦਰਸ਼ਨ ਹੋ ਜਾ ਹੋ ਜਾਊਗਾ, ਹੋ ਸਕਦਾ, ਉਹਦੀ ਮੱਤ ਮਾਰੀ ਹੋਈ ਹੈ। ਇਸ ਪੇਸ਼ੇ ਤੇ ਵੀ ਲੱਗੇ ਹੋਏ ਨੇ। ਚੋਰ ਹਰਾਮਖੋਰਾਂ ਦੀ ਲਿਸਟ ਹੈ ਇਹ। ਅਸਲ ਚੋਰ ਹਰਾਮਖੋਰ ਕੀ ਕਰਦੇ ਨੇ, ਉਹਨਾਂ ਦੀ ਲਿਸਟ ਹੈ। ਜਿਹੜੇ ਬਾਹਰ ਗਲ ਵੱਢ ਹੱਤਿਆ ਕਮਾਉਂਦੇ ਨੇ, ਉਹ ਤਾਂ ਮੂਰਖਾਂ ਦੇ ਕੋਲ ਨੇ। ਇਹ ਵੀ ਗਲ ਵੱਢ ਹੱਤਿਆ ਕਮਾਉਂਦੇ ਨੇ, ਜਿਵੇਂ ਸੱਜਣ ਠੱਗ ਸੀ, ਤੀਰਥਾਂ ਤੇ ਵੀ ਹੈਗੇ ਨੇ, ਆਪਣੇ ਗੁਰੂਆਂ ਨੂੰ ਵੀ ਮਾਰ ਦਿੰਦੇ ਨੇ ਚੇਲੇ ਗੱਦੀ ਵਾਸਤੇ, ਇਹ ਵੀ ਕਰਦੇ ਨੇ ਇੱਦਾਂ। ਉਹ ਸਰੀਰਕ ਤੌਰ ਤੇ ਮੌਤ ਦੀ ਹੋਰ ਗੱਲ ਹੈ, ਸਰੀਰਕ ਤੌਰ ਤੇ ਗਲ ਵੱਢਣ ਦੀ ਹੋਰ ਗੱਲ ਹੈ। ਹੱਤਿਆ ਤਾਂ ਗਲ ਵੱਢਣ ਤੇ ਬਿਨਾਂ ਵੀ ਹੋ ਜਾਂਦੀ ਹੈ, ਜ਼ਹਿਰ ਦੇ ਦਿਓ ਤਾਂ ਵੀ ਹੋ ਜਾਂਦੀ ਹੈ, ਪਰ ਇਹ ਹੱਤਿਆ ਗਲ ਵੱਢੇ ਤੇ ਹੀ ਹੁੰਦੀ ਹੈ। ਗਿਆਨ ਦਾ ਗਲ ਵੱਢਦੇ ਨੇ। ਜੇ ਕਿਸੇ ਨੂੰ ਕਪਟ ਦੀ ਹੈ ਨਾ, ਕਪਟ ਵੀ ਇੱਕ ਲਫ਼ਜ਼ ਆਇਆ ਹੈ, ਕਪਟੀ। ਕਿਸੇ ਦਰਖਤ ਦਾ ਉੱਤੋਂ ਸਿਰ ਵੱਢਦੀ ਹੈ ਤਾਂ ਉੱਤੇ ਨੂੰ ਨਹੀਂ ਵੱਧਦਾ, ਉਹ ਟਾਹਣੇ ਭਾਵੇਂ ਫੁੱਟਿਆ ਹੋਣ। ਗੰਨਾ ਹੁੰਦਾ ਉੱਤੋਂ ਵੱਢਦੀ ਹੈ, ਫਿਰ ਉੱਤੇ ਨੂੰ ਨਹੀਂ ਵੱਧਦਾ ਉਹ। ਜੜ ਚੋਂ ਭਾਵੇਂ ਫੁੱਟਿਆ ਹੋਵੇ, ਸਾਈਡਾਂ ਤੋਂ ਭਾਵੇਂ ਫੁੱਟਿਆ ਹੋਵੇ, ਉੱਤੋਂ ਵੱਢਿਆ। ਜਾਂ ਗਿਆਨ ਵੱਢਦੀ ਹੈ ਨਾ, ਇਹਦਾ ਬਚਪਨ ਤੋਂ ਜਿਹੜਾ ਗਿਆਨ ਉਹ ਵੱਢਦੀ ਹੈ ਉੱਤੇ। ਬਚਪਨ 'ਚ ਸਹੀ ਗਿਆਨ ਲੈ ਕੇ ਆਇਆ ਸੀ, ਉੱਤੋਂ ਕਪਟਿਆ ਗਿਆ।
ਮਾਈ ਮੁੰਡੋ ਤੇ ਤੇ ਭਰਮ ਹੈ ਮਤ ਦੀ ਉਹ ਗੱਲ
ਹਾਂ, ਉਹ ਕਪਟਿਆ ਗਿਆ। ਜੇ ਉਹ ਗਿਆਨ ਬਚਪਨ ਵਾਲਾ ਵੱਧਦਾ ਨਾ, ਸਿਰੇ ਜਾਂਦਾ। ਜਿਵੇਂ ਪੌਦਾ ਛੋਟਾ ਜਿਹਾ ਹੋ ਜਾਵੇ, ਜੰਮ ਕੇ ਦੋ ਫੁੱਟ ਦਾ ਉੱਤੋਂ ਵੱਢਦੀ ਹੈ ਸਿਰਿਓਂ, ਫਿਰ ਨਹੀਂ ਵੱਧਦਾ ਉੱਤੇ ਨੂੰ, ਫਿਰ ਸਾਈਡ ਤੇ ਨੂੰ ਵਧੂਗਾ। ਇਹ ਸਾਈਡ ਵਾਲੇ ਗਿਆਨ ਨੇ ਸਾਰੇ ਹੀ, ਇਹ ਸਾਈਡ ਤੇ ਫੁੱਟਿਆ ਗਿਆਨ ਨੇ, ਹੋਰ ਸਾਈਡ ਨੂੰ ਚਲੀ ਗਈ ਗੱਲ, ਉਹ ਸੱਚ ਵੱਲ ਨੂੰ ਨਹੀਂ ਗਈ। ਕੁਝ ਗੁਣ ਵੀ ਨੇ। ਜੇ ਧਰਮ ਦੇ ਨਾਂ ਤੇ ਦਇਆ ਹੈ, ਉਹਦਾ ਅਰਥ ਹੋਰ ਹੈ। ਜੇ ਧਰਮ ਦੇ ਨਾਂ ਤੇ ਦਾਨ ਹੈ, ਕੁਝ ਹੋਰ ਹੈ। ਨਾਮ ਦੀ ਜਗ੍ਹਾ ਦੂਆ ਦਾਨ ਹੋ ਗਿਆ, ਦਾਨ ਬਦਲ ਲਿਆ ਨਾ। ਜੀ ਨੂੰ ਛੱਡ ਕੇ ਜਾਤ ਤੇ ਆ ਗਈ ਸਾਰੀ ਗੱਲ। ਜਾਤ ਤੇ ਵਰਤਣ ਵਾਲੀਆਂ ਚੀਜ਼ਾਂ ਸਾਰੀਆਂ ਦਾਨ ਮੰਨ ਲਿਆ। ਉਹ ਤਾਂ ਫਿਰ ਦਾਤਾ ਇੱਕੋ ਹੀ ਹੈ, ਦੱਦਾ ਦਾਤਾ ਇੱਕ ਹੈ। ਫਿਰ ਫਿਰ ਵਿੱਚ ਦਾਤਾ ਜਾਂ ਦੂਆ ਬਣਦਾ ਆ ਕੇ ਧਰਮ ਤੋਂ ਉਲਟ ਚਲੀ ਗਈ ਗੱਲ, ਫਿਰ ਦੱਦਾ ਦਾਤਾ ਇੱਕ ਨਾ ਕਹੋ। ਜਿਹੜਾ ਭਿਖਾਰੀ ਮੰਗ ਕੇ ਲਿਆਉਂਦਾ ਅੱਗੇ ਉਹ ਦਾਨ ਕਰੇ, ਕਿ ਉਹ ਦਾਨ ਮੰਨਿਆ ਜਾਊਗਾ? ਦਾਨ ਨਹੀਂ ਮੰਨਿਆ ਜਾਂਦਾ ਉਹਦਾ, ਉਹ ਉਹਦਾ ਹੀ ਹੈ ਜਿੱਥੋਂ ਆਇਆ ਹੋਇਆ। ਜੇ ਲੰਗਰ ਚੱਲਦਾ ਹੈ, ਜਿਹਨੇ ਇਕੱਠਾ ਕਰਕੇ ਲਿਆਇਆ, ਲੰਗਰ ਚਲਾ ਰਿਹਾ, ਉਹਦਾ ਕੁਛ, ਉਹ ਜਿਨ੍ਹਾਂ ਨੇ ਦਿੱਤਾ ਉਹਦਾ ਹੀ ਹੈ। ਉਹ ਵਿਚਾਲੇ ਵਾਲੀ ਤਾਂ ਮਾੜੀ ਮੋਟੀ ਸੇਵਾ ਹੈ। ਵਿਚਾਲੇ ਵਾਲੀ ਸਾਡੇ ਕੀ ਕਹਿੰਦੇ ਨੇ ਜਾਂ ਅਰਦਾਸ ਕਰਦੇ ਨੇ, ਲੰਗਰ ਛਕਦੇ ਨੇ, ਕਹਿੰਦੇ ਦਾਣਾ ਪਾਣੀ ਗੁਰੂ ਕਾ ਟਹਿਲ ਸੇਵਾ ਗੁਰਸਿੱਖਾਂ ਦੀ ਤਾਂ ਬਣਾਇਆ ਸੀ। ਇਹ ਭੁਲੇਖਾ ਨਾ ਪੈ ਜਾਵੇ ਵੀ ਅਸੀਂ ਦਾਨ ਕੀਤਾ। ਦਾਣਾ ਪਾਣੀ ਦਾ ਗੁਰੂ ਕਾ, ਪਰਮੇਸ਼ਰ ਦਾ। ਜਿਹੜਾ ਅਸੀਂ ਪੰਜ ਸਿੰਘਾਂ ਨੂੰ ਛਕਾਇਆ ਹੈ ਨਾ ਲੰਗਰ, ਦਾਣਾ ਪਾਣੀ ਨਹੀਂ ਸਾਡਾ ਹੈ, ਚਾਹੇ ਦੁੱਧ ਸੀ, ਚਾਹੇ ਖੀਰ ਸੀ, ਚਾਹੇ ਕੜਾਹ ਪ੍ਰਸ਼ਾਦ ਸੀ, ਦਾਣਾ ਪਾਣੀ ਗੁਰੂ ਕਾ ਇਹ ਸਿਖਾਇਆ ਸੀ। ਦੇਖੋ ਗੁਰੂ ਘਰ ਦਾ ਇਹ ਭਾਸ਼ਾ ਗੁਰਮੁਖੀ, ਦਾਣਾ ਪਾਣੀ ਗੁਰੂ ਕਾ ਟਹਿਲ ਸੇਵਾ ਸੀ, ਸਾਡੀ ਤਾਂ ਟਹਿਲ ਸੇਵਾ ਹੀ ਹੈ ਵੀ ਪਕਾਤਾ ਛਕਾਤਾ ਬਸ। ਭਾਸ਼ਾ ਹੀ ਨਾ Gurbani ਦੇ ਅਨੁਸਾਰ। ਉਹ ਭਾਸ਼ਾ ਕਿੱਥੇ ਗਈ? ਕਿੱਥੇ ਗਈ ਭਾਸ਼ਾ? ਉਹ ਭਾਸ਼ਾ ਨੇ ਜੀਵਨ ਬਦਲਣਾ ਸੀ।
ਅਸੰਖ ਪਾਪੀ ਪਾਪ ਕਰ ਜਾਹੇ।
ਅਸੰਖ ਪਾਪੀ ਨੇ, ਪਾਪੀ ਹੁੰਦਾ ਹੁਕਮ ਦਾ ਵਿਰੋਧ ਕਰਨਾ ਪਾਪ। ਪਾਪ ਕਰੀ ਜਾਏ ਹੋ
ਅਸੰਖ ਪਾਪੀ ਪਾਪ ਪਾਪ ਕਰ ਜਾਹੇ।
ਕਰ
ਕਰ ਰਾਰੇ ਨੂੰ ਸਿਹਾਰੀ ਹੈ।
ਕਰੀ ਜਾਏ ਨਾ, ਲਗਾਤਾਰ ਕਰੀ ਜਾਂਦੇ ਨੇ। ਕਰ ਜਾਏ ਤਾਂ ਇਹੋ ਜਿਹੀ ਕਰਕੇ ਚਲੇ ਜਾਂਦੇ ਨੇ।
ਕਰੀ ਜਾਏ।
ਕਰੀ ਜਾਏ ਨਾ ਮਤਲਬ ਲਗਾਤਾਰ ਕਰੀ ਜਾਂਦੇ ਨੇ ਪਾਪ, ਹਟਦੇ ਨਹੀਂ ਹਨ, ਹੁਕਮ ਦਾ ਵਿਰੋਧ ਕਰੀ ਜਾਂਦੇ ਨੇ। ਪਿੱਛੇ ਬਥੇਰਾ ਕੀਤਾ, ਹੁਣ ਵੀ ਕਰੀ ਜਾਂਦੇ ਨੇ।
ਹੁਣ ਵੀ ਕਰ
ਇੱਕ ਪਾਪ ਕਰਕੇ, ਦੋ ਪਾਪ ਕਰਕੇ, ਹਜ਼ਾਰ ਪਾਪ ਕਰਕੇ ਹਟੇ ਨਹੀਂ, ਲਗਾਤਾਰ ਕਰੀ ਜਾਂਦੇ ਨੇ। ਉਹਨਾਂ ਨੂੰ ਸਮਝ ਹੀ ਨਹੀਂ ਇਹ ਪਾਪ ਹੈ, ਕਿਸੇ ਨੇ ਦੱਸਿਆ ਹੀ ਨਹੀਂ ਇਹ ਪਾਪ ਹੈ। ਜੋ ਪਾਪ ਹੈ ਕਿਸੇ ਨੇ ਦੱਸਿਆ ਨਹੀਂ, ਜੋ ਦੱਸਿਆ ਉਹ ਪਾਪ ਹੈ ਨਹੀਂ। ਇਹਨਾਂ ਧਰਮਾਂ ਨੇ, ਡੁਪਲੀਕੇਟ ਧਰਮਾਂ ਨੇ ਜੋ ਪਾਪ ਹੈ ਉਹ ਇਹਨਾਂ ਨੂੰ ਪਤਾ ਨਹੀਂ, ਜੋ ਪਾਪ ਨਹੀਂ ਉਹ ਦੱਸਦਾ। Gurbani ਕਹਿੰਦੀ ਹੈ ਪਾਪ ਪੁੰਨ ਹਮਰੇ ਬਸ ਨਹੀਂ। ਕਿਹੜਾ ਪਾਪ ਪੁੰਨ? ਜਿਹੜੇ ਦੂਜੇ ਧਰਮ ਕਹਿੰਦੇ ਨੇ ਪਾਪ ਪੁੰਨ, ਉਹ ਸਾਡੇ ਵਾਸਤੇ ਨਹੀਂ।
ਜਿਹੜਾ ਪਾਪ ਕੀਤਾ ਉਹ ਕਿਹਨੇ ਕੀਤਾ? ਉਹ ਕੀਤਾ ਮਨ ਨੇ। ਜੋ ਕੁਝ ਕੀਆ ਸੋ ਕੀਆ ਕੀ ਪਾਪ, ਹੋਰ ਕੀ ਕੀਆ?
ਮਨ ਕੀਆ।
ਗਲਤੀ ਜੋ ਕੀਤੀ ਕਿਹਨੇ ਕੀਤੀ? ਮਨ ਨੇ। ਮੁੰਡਾ ਮੁੰਡ ਹੋ ਜਾਏ, ਕਹਿੰਦੇ ਸਿਰ, ਸਿਰ ਨੂੰ ਐਵੇਂ ਸਜ਼ਾ ਦੇਤੀ ਤੈਂ। ਕਬੀਰ ਮਨ ਮੁੰਡਿਆ ਨਹੀਂ, ਕੇਸ ਮੁੰਡਾਏ ਕਾ ਸਰੀਰ ਦੇ ਕੇਸ ਕਾਹਦੇ ਮੁੰਨਦੇ ਬਈ? ਗਲਤੀ ਮੰਨਦੀ, ਸਿਰ ਮੁੰਨ ਲਿਆ। ਗੱਲ ਕਿੱਥੇ ਤੇ ਕਿੱਥੇ ਮਾਰ ਕੇ ਕੀ ਸਿੱਖਿਆ ਦਿੱਤੀ ਹੈ ਮਨ ਨੂੰ? ਉਹ ਕੇਸ ਕਿਉਂ ਮਨਾਤਾ? ਕੀ ਗਲਤੀ ਹੋ ਗਈ ਸਿਰ ਤੇ ਵਿਚਾਰੇ ਤੇ? ਜੇ ਕੇਸ ਨੇ ਜੂੜਾ ਕੀਤਾ ਹੋਇਆ, ਕੋਈ ਚੀਜ਼ ਮਾੜੀ ਮੋਟੀ ਵੱਜਦੀ ਹੈ, ਸਿੱਧੀ ਤਾਂ ਨਹੀਂ ਸਿਰ 'ਚ ਵੱਜਦੀ, ਧੁੱਪ ਤੇ ਗਰਮ। ਜੇ ਕੇਸ ਨੇ ਸੇ ਸਿਰ ਦੀ ਖੋਪੜੀ ਦੀ ਸੇਫਟੀ ਵਾਸਤੇ ਨੇ, ਉਹਨਾਂ ਦਾ ਕੋਈ ਮਤਲਬ ਹੈ। ਤੂੰ ਉਹਨੂੰ ਵਿਚਾਰੇ ਨੂੰ ਸਾਫ਼ ਕਰਤਾ, ਗੰਜਾ ਕਰਤਾ, ਹਰ ਵਕਤ ਉਹਨੂੰ ਖਤਰਾ ਹੈ। ਕੇਸ ਮੁੰਡਾਏ ਕਾਹੇ, ਜੋ ਕੁਝ ਕੀਆ ਸੋ ਮਨ ਕੀਆ। ਇੱਥੇ ਲਿਆਉਣੀ ਦੀ ਗੱਲ, ਜੋ ਕੁਝ ਕੀਆ ਸੋ ਮਨ ਕੀਆ, ਹੱਥ ਪੈਰ ਕੁਝ ਨਹੀਂ ਕਰਦੇ, ਇਹਨੂੰ ਜਨਤਾ ਕੇ ਬਸ ਕੁਛ ਨਹੀਂ। ਸਰੀਰ ਦੇ ਹੱਥ 'ਚ ਕੀ ਹੈ? ਸਰੀਰ ਕਿਵੇਂ ਕਰੂਗਾ? ਸਰੀਰ ਨਾਲ ਕੋਈ ਨਿਬੇੜਾ ਹੁੰਦਾ, ਸਰੀਰ ਇੱਥੇ ਹੀ ਰਹਿ ਜਾਂਦਾ, ਮਿੱਟੀ ਦੀ ਮਿੱਟੀ ਚਲੀ ਜਾਂਦੀ ਹੈ। ਇਹਨਾਂ ਨੇ ਮਨ ਨੂੰ ਮਾਫ ਕਰਕੇ ਸਾਰਾ ਸਰੀਰ ਤੇ ਬਾਹਰ ਪੁੰਨ ਢਾਲਤਾ। ਕਿਤੇ ਸਰੀਰ ਤੇ ਖੜ ਜਾਂਦੇ ਨੇ ਜਾ ਕੇ, ਕਿਤੇ ਮਨ ਤੇ ਖੜ ਜਾਂਦੇ ਨੇ, ਕਿਤੇ ਆਤਮਾ ਤੇ, ਕਿਤੇ ਸਰੀਰ ਤੇ। ਇੱਕ ਥਾਂ ਟਿਕਦੇ ਹੀ ਨਹੀਂ। ਝੂਠਾ ਕਿਵੇਂ ਟਿਕੂਗਾ? ਇੱਕ ਗੱਲ ਤੇ ਟਿਕ ਨਹੀਂ ਸਕਦਾ ਝੂਠਾ। ਅਸੰਖ ਪਾਪੀ ਪਾਪ ਕਰੀ ਜਾਹੇ, ਕਰੀ ਜਾਂਦੇ ਨੇ, ਕਰ ਜਾਹੇ ਜੇ ਲਫ਼ਜ਼ ਹੁੰਦਾ ਨਾ,
ਕਰਕੇ ਚਲੇ ਗਏ।
ਫਿਰ ਤੇ ਚਲੇ ਗਏ ਕਰਕੇ ਉਹ ਪਾਪੀ ਲਗਾਤਾਰ ਜ਼ਿੰਦਗੀ ਆਪਣੇ ਜੀਵਨ 'ਚ ਪਾਪ ਕਰੀ ਹੋ ਜਾਂਦੇ ਨੇ, ਹੋਰ ਲੱਗੇ ਨੇ ਪਿੱਛੇ। ਜਿਹੜੇ ਪਾਪ ਤੇ ਸੰਸਾਰ ਹਟਾ ਰਿਹਾ, ਪਾਪ ਹੈ ਉਹ ਨਹੀਂ। ਇਸੇ ਕਰਕੇ ਸੰਸਾਰੀਆਂ ਦਾ ਭਗਤਾਂ ਦਾ ਜੋੜ ਨਹੀਂ ਆਉਂਦਾ। ਭਗਤ ਕੌਣ ਨੇ? ਭਗਤ ਸਾਰੇ ਸੱਚਖੰਡ 'ਚ ਰਹਿਣ ਵਾਲੇ ਨੇ, ਵਿਚਾਲੇ ਕੋਈ ਲੋਕ ਨਹੀਂ ਹੋ ਰਹੇਗਾ। ਤਿੰਨ ਲੋਕ ਹੈ ਸੰਸਾਰ ਦੇ ਵਿੱਚ ਨੇ। ਅਲੋਕ ਜਿਹੜਾ ਹੈਗਾ ਚੌਥਾ ਲੋਕ, ਚੌਥਾ ਪਦ, ਤੁਰੀਆ ਪਦ, ਉਹ ਸੱਚਖੰਡ। ਜਿੰਨੇ ਸੱਚਖੰਡ ਦੇ ਵਾਸੀ ਨੇ ਸਾਰੇ ਹੀ ਭਗਤ ਨੇ। ਜਦ ਭਗਤਾਂ ਦੇ ਸਾਰੀਆਂ ਜੋੜ ਕਦੇ ਨਾ ਆਇਆ, ਭਗਤ ਬਹੁ ਵਚਨ ਇੱਥੇ, ਭਗਤ ਕੌਣ ਹੋਏ ਫਿਰ?